ਆਪਾਂ ਬਣਾ ਲੈਣ ਲੱਗੇ ਆਂ ਮਿੱਟੀ, ਵਿੱਚ ਇਹਦੇ ਪਾਈ ਬਰੀਕ ਪੰਬੀ। ਆਪਾਂ ਫਿਰੋਜ਼ਪੁਰੀ ਪੰਬੀ ਕਹਿੰਦੇ ਆਂ ਨਾ।
ਪੰਬੀ ਮਤਲਬ?
ਪੰਬੀ ਮਤਲਬ ਆਹ ਜਿਹੜੀ ਬਰੀਕ ਤੂੜੀ ਹੁੰਦੀ ਨਾ, ਉਹਦੇ ਛਾਣਨੇ ਵਿੱਚ ਛਾਣੀ ਆ, ਤੇ ਉਹ ਹੁੰਦੀ ਆ। ਅੱਛਾ। ਮੈਂ ਤਾਂ ਬਹੁਤ ਮਿੱਟੀ ਲਾਈ ਆ ਕੱਚੇ ਕੋਠਿਆਂ ਨੂੰ।
ਉੱਥੇ ਨਾਨੀ ਘਰੇ ਲਾਉਂਦੇ ਹੁੰਦੇ?
ਹਾਂ, ਸਾਰੇ ਘਰ ਹੀ ਕੱਚਾ ਸੀ।
ਅੱਛਾ।
ਸਾਰਾ ਘਰ ਹੀ ਕੱਚਾ ਸੀ, ਕੰਧਾਂ ਐਡੀਆਂ ਵੱਡੀਆਂ, ਐਡਾ ਹਵੇਲ ਕੱਚਾ।
ਉਹ ਸਗੋਂ ਸੋਹਣੇ ਲੱਗਦੇ ਆ।
ਲਹਿ ਜਾਂਦੇ ਸੀ।
ਅੱਜ ਕੱਲ੍ਹ ਜਿਹੜੇ ਲੋਕੀ ਕਰਦੇ ਉਹ ਪ੍ਰੀ ਵੈਡਿੰਗ ਸ਼ੂਟ ਕਰਦੇ ਆ, ਤੇ ਉਹ ਸਗੋਂ ਉੱਦਾਂ ਦੇ ਬਣਾਉਂਦੇ ਆ, ਕੱਚੀਆਂ ਕੰਧਾਂ।
ਸੇਮ ਉਵੇਂ ਦਾ ਹੀ ਸੀ ਸਾਡਾ ਘਰ। ਹਾਂ। ਕੱਚੀਆਂ ਹੀ ਪੌੜੀਆਂ ਅਸੀਂ ਤਾਂ ਚੜ੍ਹਾਈਆਂ ਹੋਈਆਂ ਸੀ, ਮੈਂ ਤੇ ਮੇਰੇ ਭਰਾ ਨੇ ਆਪੇ ਬਣਾ ਕੇ। ਆਹ ਦੇਖ, ਆਹ ਬਣ ਗਈ ਨਾ ਮਿੱਟੀ। ਇਹ ਮਿੱਟੀ ਨਾ ਬੜੀ ਚੀਕਣੀ ਮਿੱਟੀ ਆ, ਬੜਾ ਸੋਹਣਾ ਚੁੱਲ੍ਹਾ ਬਣੂਗਾ ਇਹਦੇ ਨਾਲ। ਹਾਂ। ਮੈਂ ਕਿਹਾ ਕੱਲ੍ਹ ਨੂੰ ਸਾਗ ਬਣਾਵਾਂਗੇ ਤੇ ਲਾ ਲਈਏ ਮਿੱਟੀ।
ਸਾਗ ਤਾਂ ਚੁੱਲ੍ਹੇ ਦਾ ਹੀ ਸਵਾਦ ਲੱਗਦਾ।
ਆਪਾਂ ਕਦੀ ਬਣਾਇਆ ਹੀ ਨਹੀਂ ਨਾਲੇ। ਉਹ ਨਾ, ਉਹ ਪਿਛਲੀ ਵਾਰੀ ਧਰਿਆ ਤਾਂ ਥੋੜ੍ਹੀ ਜਿਹੀ ਮਿੱਟੀ ਲੱਥੀ ਪਈ ਸੀ। ਤੇ ਮੈਂ ਕਿਹਾ ਪਹਿਲਾਂ ਦੇਖ ਕਿੰਨੀ ਸੋਹਣੀ ਮਿੱਟੀ।
ਆਹ ਕਿੱਡੀ ਸੋਹਣੀ ਲੱਗਦੀ ਪਈ।
ਰਾਤ ਨੂੰ ਅਸੀਂ ਏਦਾਂ ਬਣਾ ਕੇ ਰੱਖ ਲੈਣੀ, ਮੈਂ ਤੇ ਮੇਰੀ ਬੀਬੀ ਨੇ। ਤੇ ਸਵੇਰੇ ਉੱਠਦਿਆਂ ਹੀ ਬਸ ਲੱਗ ਜਾਣਾ। ਲੈ।
ਤੁਸੀਂ ਤਾਂ ਸਾਰੇ ਤੋੜ ਦਿੱਤਾ।
ਹਾਂ।
ਸਾਰੇ ਹੀ ਤੋੜਤਾ।
ਇਹ ਪੁੱਤ ਮਿੱਟੀ ਹੁਣ ਨਾ ਜਿੱਦਾਂ ਬਲ ਬਲ ਕੇ ਨਾ ਹੋ ਗਈ ਆ। ਫੇਰ ਜੇ ਮੈਂ ਇਹਦੇ ਉੱਤੇ ਹੀ ਲਾ ਦਿੰਦੀ ਨਾ, ਉਹਨੇ ਫੇਰ ਛੇਤੀ ਖਰਾਬ ਹੋ ਜਾਣਾ ਸੀ।
ਅੱਛਾ।
ਹਾਂ।
ਲਾਹ ਕੇ ਕਰਨਾ ਪੈਂਦਾ ਦੁਬਾਰਾ?
ਹਾਂ, ਲਾਹ ਕੇ। ਜੇ ਮਤਲਬ ਜਲਦੀ ਲਾ ਲਈਏ, ਇਸ ਵਾਰ ਆਪਾਂ ਨੂੰ ਟਾਈਮ ਵੀ ਲੱਗ ਗਿਆ ਨਾ। ਤੇ
ਇਹ ਕਦੋਂ ਲਾਈ ਸੀ?
ਇਹਨੂੰ ਹੋ ਗਏ 4-5 ਮਹੀਨੇ ਹੋ ਗਏ। ਆਪਾਂ ਰੋਟੀ ਵੀ ਬਣਾਉਂਦੇ ਰਹੇ ਨਾ ਵਿੱਚ। ਤੇ ਉਹਦਾ ਕਰਕੇ।
ਮਿੱਟੀ ਕਿੱਡੀ ਸੋਹਣੀ ਹੈ ਨਾ।
ਹੈਂ?
ਮੈਂ ਮਿੱਟੀ ਕਿੱਡੀ ਸੋਹਣੀ।
ਹਾਂ। ਇਹ ਪੱਕ ਗਈ ਨਾ ਮਿੱਟੀ, ਹੈ ਵੀ ਬੜੀ ਪੱਕੀ ਸੀ, ਬੜਾ ਟਾਈਮ ਕੱਢ ਗਿਆ ਇਹ ਵੀ। ਲੱਗਦਾ 6 ਮਹੀਨੇ ਨਾ ਹੋ ਗਏ ਹੋਣ। ਇਹ ਹੁਣ ਏਦਾਂ ਲਾਵਾਂਗੇ ਨਾ, ਫੇਰ ਵਧੀਆ ਮਜ਼ਬੂਤ ਬਣ ਜੂਗਾ। ਫੇਰ ਭਾਵੇਂ ਆਪਾਂ ਇਹਨੂੰ 6 ਮਹੀਨੇ ਨਾ ਲਾਈਏ, ਚਲ ਓਦਾਂ ਪੋਚਾ ਮਾਰ ਲਿਆ। ਤੇ
ਆਪਣੇ ਪਿੰਡ ਹੁੰਦਾ ਸੀ, ਉਹਦੇ ਤੇ ਮਾਰਦੇ ਹੁੰਦੇ ਸੀ ਪੋਚਾ ਨਾ।
ਹਾਂ, ਤੈਨੂੰ ਯਾਦ ਆ ਨਿੱਕੀ ਜਿਹੀ ਹੁੰਦੀ ਮੈਂ ਕਹਿੰਦੀ ਹੁੰਦੀ ਸੀਗੀ, ਪੋਚਾ ਲਾ ਦੇ। ਜਦੋਂ ਆਪਾਂ ਅਖੰਡ ਪਾਠ ਵੀ ਕਰਾਉਂਦੇ ਹੁੰਦੇ ਸੀ, ਤਾਂ ਵੀ ਮੈਂ ਕਦੀ ਨਹੀਂ ਸੀ ਕਿਸੇ ਤੋਂ ਚੁੱਲ੍ਹਾ ਬਣਵਾਇਆ।
ਇਹ ਬਾਹਰੋਂ ਵੀ ਮਿੱਟੀ ਲੱਥੇਗੀ ਕਿ ਇਹ ਜਿਹੜੀ ਬਾਹਰ ਬਾਹਰ
ਲੱਥੇਗੀ ਥੋੜ੍ਹੀ ਥੋੜ੍ਹੀ। ਅੱਛਾ। ਜ਼ਿਆਦਾ ਨਹੀਂ, ਥੋੜ੍ਹੀ ਥੋੜ੍ਹੀ ਲੱਥੇਗੀ, ਪਰ ਅੰਦਰ ਵਾਲੀ ਤਾਂ ਸਾਰੀ ਲੱਥੇਗੀ।
ਲਾਈ ਦਾ ਮਾੜਾ ਮਾੜਾ ਪਾਣੀ, ٹھیک آ۔ تے مٹی تاں بہت لائی، ایڈے ایڈے لوڈ ڈگ جاندے ہوندے سی۔ ہاں۔
گھراں نوں وی لگدی اندر باہر سارے ویہڑیاں چ وی۔
بہت۔
ہن تاں کچے ویہڑے رہ ای نہیں گئے۔
شاید تاں ای باہواں اینیاں کالیاں ہو گئیاں مٹی لا لا کے۔
نہیں، کالیاں کتھے، صحیح تے گئیاں۔
آوے بس ایداں ਲੈ کے اینی کو مٹی لینی پہلاں۔
اچھا۔
ہاں، ایداں مارنا تھوبا۔
ہاں، جے کوئی میرے وانگوں پولے جیہے ہتھاں نال کرے تے کتھے لگن۔
ہتھ تاں سخت ای کرنا پیندا بئی۔
فیر اسیں کدی لائی نہیں تے۔
نہیں پت، سکھنا چاہیدا۔
ایداں وی پتلی پتلی لاؤنی پہلاں؟
نہیں، ایہہ تاں تھوڑی جیہی میں ویسے موٹی تاں لائی آ وی ایہدے لاہ تی نا ساری، ایہدے تے اک واری فیر لگنی آ اپر دی۔
اچھا۔
ہاں، ایہہ پہلاں لاہ تی نا ساری، تاں کر کے۔ ایہدے وچ نا روڑ بڑے نیں مٹی چ۔ آہ جیہڑی ہتھ دی تلی اے، ایہدے نال ایں ملنا۔
وی انگلاں نال نہیں، جیہڑی تلی ہوندی اے نا، اوہدے نال۔ وچ وچ تھوڑا تھوڑا جیہا۔
پر تلی ਨਾਲ ਮਜ਼ਬੂਤੀ ਜ਼ਿਆਦਾ ਫੜਦੀ۔ بڑے صبر جیہے دا کم اے نا۔ فیر بندا چلھا، جدوں اینڈ تے بنے گا نا، فیر ویکھیں۔ صبر دا کم ہوندا وا۔ اک نا پنڈ تاں توڑیاں ہوندیاں سی نا بڑیاں بریک۔ مینوں تاں کسے دا چلھا بنایا پسند نہیں سی آؤندا ہوندا۔ آہ جیہڑی کناری کڈھنی نا، ایداں کڈھی دی سی۔ ایہہ ایں۔ ہن کوٹھیاں وچ فیر ایداں ای آ۔ مٹی۔
ਮਿੱਟੀ ਆਪਣੇ ਤੰਦੂਰ ਨੂੰ ਵੀ ਲਾਉਣ ਵਾਲੀ ਆ। ਫਿਰ ਸਾਰੀਆਂ ਗਰਮੀਆਂ ਆਪਾਂ ਤੰਦੂਰ ਤੇ ਬਣਾਉਂਦੇ ਰੋਟੀਆਂ।
ਔਰ ਉਹਦੀ ਤਾਂ ਰੋਟੀ ਬੜੀ ਸਵਾਦ ਬਣਦੀ।
ਗਰਮ ਗਰਮ ਨਾਲ ਨਾਲ ਖਾਈ ਜਾਓ, ਭਟੂਰਿਆਂ ਵਰਗੀਆਂ ਹੁੰਦੀਆਂ ਰੋਟੀਆਂ। ਮਤਲਬ ਮਿੱਟੀ ਤਾਂ ਬਹੁਤ ਚੀਕਣੀ ਆ। ਬਸ ਇਹੀ ਆ ਵੀ ਥੋੜ੍ਹਾ ਜਿਹਾ ਕੁਛ ਨਾ, ਪਹਿਲਾਂ ਚੁੱਲ੍ਹੇ ਬਣਾਈਦੇ ਸੀ ਆਪੇ ਵਾਰ ਦੇ ਕੇ। ਇਹ ਜਦੋਂ ਆਪਾਂ ਆਪਣੀ ਕੋਠੀ ਬਣਦੀ ਸੀ, ਉਦੋਂ ਉੱਧਰ ਰੈਂਟ ਤੇ ਰਹਿੰਦੇ ਸੀ ਨਾ, ਆਹ ਵੇਚਣ ਵਾਲਾ ਆਇਆ ਭਾਈ, ਵਿੱਚ ਤਾਂ ਇਹ ਪੱਤਰਾ ਜਿਹਾ ਲੱਗਾ, ਤੂੰ ਦੇਖਿਆ ਹੋਣਾ ਆ। ਤੇ ਉਹ ਲੱਗਾ ਸੀਗਾ।
ਕਿੰਨੀ ਸਫਾਈ ਨਾਲ ਲੱਗਣ ਡਈ।
ਅਸੀਂ ਉੱਦਾਂ ਹੀ।
ਕਿੰਨਾ ਸੋਹਣਾ ਬਣ ਗਿਆ ਸਾਰਾ।
ਹਾਂ, ਬਸ ਇਸ ਵਾਰ ਨਾ ਤੂੜੀ ਨਹੀਂ ਸੀ ਕੁਛ ਥੋੜ੍ਹੀ ਜਿਹੀ ਜ਼ਿਆਦਾ ਵਧੀਆ।
ਕਿੰਨੀ ਸਫਾਈ ਆਈ ਹੈ ਸਾਰੀ।
ਤੂੜੀ ਦਾ ਵੀ ਹਿਸਾਬ ਹੁੰਦਾ ਪੁੱਤਰ। ਹੋਵੇ ਨਾ ਵਧੀਆ ਬਰੀਕ ਤੂੜੀ ਤੇ ਫਿਰ ਤਾਂ ਬਹੁਤ ਹੀ ਜ਼ਿਆਦਾ ਵਧੀਆ ਬਣ ਜਾਂਦਾ।
ਵਧੀਆ ਬਣ ਗਿਆ ਉੱਦਾਂ ਤਾਂ।
ਹਾਂ ਹਾਂ।
ਵਧੀਆ ਬਣ ਗਿਆ।
ਵਧੀਆ। ਹੁਣ ਸਾਗ ਧਰਨ ਵਾਲੇ ਬਣਾਂਗੇ। ਅੱਜ ਹੀ ਸ਼ਨੀਵਾਰ ਆ ਨਾ? ਕੱਲ੍ਹ ਨੂੰ ਆਪਾਂ ਧਰਨਾ ਵਾ, ਕੱਲ੍ਹ ਨੂੰ ਐਤਵਾਰ ਆ। ਡੈਡੀ ਵੀ ਮਜ਼ਾਕ ਕਰ ਦਿੰਦੇ ਆ।
ਅੱਜ ਲੈ ਆਇਓ ਨਾ।
ਹਾਂ। ਕਿਹੜੇ? ਇਹ ਕੱਲ੍ਹ ਮੈਂ ਕਾੜ੍ਹਾ ਬਣਾਇਆ ਸੀ। ਉਹ ਜਿਹੜੇ
ਉਹ ਹਵਾ ਚੱਲਦੀ ਹੈ ਸ਼ਾਇਦ, ਉਹਦਾ ਕਰਕੇ ਡਿੱਗ ਗਏ ਹੋਣੇ।
ਨਹੀਂ, ਧੁੰਦ ਦੇ ਨਾਲ ਜਿਹੜੇ ਪੱਤੇ ਖਰਾਬ ਹੋਏ ਸੀ ਨਾ, ਉਹ ਤੋੜੇ ਸੀ ਕੱਲ੍ਹ ਜਦੋਂ ਕਾੜ੍ਹਾ ਬਣਾਇਆ ਸੀ।
ਕਿੰਨਾ ਸੋਹਣਾ ਬਣ ਗਿਆ।
ਹਾਂ ਹਾਂ। ਲੈ ਬਈ, ਹੁਣ ਤੁਸੀਂ ਸਾਰੇ ਜਣੇ ਦੱਸਿਓ ਵੀ ਤੁਹਾਨੂੰ ਤੁਹਾਡੀ ਆਂਟੀ ਦਾ, ਤੁਹਾਡੀ ਬੇਬੇ ਦਾ ਬਣਿਆ ਹੋਇਆ ਪੇਂਡੂ ਸਟਾਈਲ ਦਾ ਚੁੱਲ੍ਹਾ ਕਿਵੇਂ ਦਾ ਲੱਗਿਆ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟਾਂ 'ਚ ਜ਼ਰੂਰ ਦੱਸੋ ਕਿ ਤੁਹਾਨੂੰ ਇਹ ਕਿਵੇਂ ਦਾ ਲੱਗਿਆ ਮੇਰੇ ਬੱਚਿਓ।